ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਜਲੰਧਰ ਪੁਲਿਸ ਵੱਲੋਂ ਨਗਰ ਨਿਗਮ ਦੇ ਸਹਿਯੋਗ ਦੇ ਨਾਲ ਭਾਰਗਵ ਕੈਂਪ ਖੇਤਰ ਵਿੱਚ ਸ਼੍ਰੀ ਕਬੀਰ ਮੰਦਿਰ ਨੇੜੇ ਤਿੰਨ ਭਰਾਵਾਂ, ਜੋ ਕਿ ਬਦਨਾਮ ਨਸ਼ਾ ਤਸਕਰ ਨੇ, ਉਹਨਾਂ ਦੇ ਗੈਰ ਕਾਨੂੰਨੀ ਤੌਰ ਤੇ ਬਣੇ ਘਰ ਨੂੰ ਢਾਹ ਦਿੱਤਾ ਗਿਆ। ਜਾਣਕਾਰੀ ਦੇ ਮੁਤਾਬਕ ਨਸ਼ਾ ਤਸਕਰ ਮੌਲਾ ਦੇ ਤਿੰਨ ਭਰਾ ਨਸ਼ਾ ਵੇਚਣ ਦਾ ਕੰਮ ਕਰਦੇ ਨੇ ਤੇ ਅੱਜ ਸਵੇਰੇ ਪੁਲਿਸ ਵੱਲੋਂ ਭਾਰਗਵ ਕੈਂਪ ਵਿੱਚ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਜਲੰਧਰ ਸਿਟੀ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਮੌਜੂਦ ਸਨ। ਪੁਲਿਸ ਕਿਸੇ ਵੀ ਸਥਿਤੀ ਨੂੰ ਵਿਗੜਨ ਤੋਂ ਰੋਕਣ ਦੇ ਲਈ ਤਿਆਰ ਸੀ। ਵਰਿੰਦਰ ਸਿੰਘ ਉਰਫ ਮੌਲਾ, ਉਸ ਦਾ ਭਰਾ ਰੋਹਿਤ ਅਤੇ ਜਤਿੰਦਰ ਸਾਰੇ ਭਾਰਗਵ ਕੈਂਪ ਦੇ ਰਹਿਣ ਵਾਲੇ ਨੇ। ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਕਈ ਮਾਮਲਿਆਂ ਦੇ ਵਿੱਚ ਨਾਮਜ਼ਦ ਨੇ। ਨਗਰ ਨਿਗਮ ਦੇ ਅਧਿਕਾਰੀਆਂ ਦੇ ਅਨੁਸਾਰ ਉਸ ਦੇ ਘਰ ਤੋਂ ਕਈ ਵਾਰ ਗੈਰ ਕਾਨੂੰਨੀ ਤੌਰ ਤੇ ਬਣਾਏ ਗਏ ਘਰ ਬਾਰੇ ਜਾਣਕਾਰੀ ਦੇ ਦਸਤਾਵੇਜ਼ ਮੰਗੇ ਗਏ ਸਨ, ਪਰ ਉਹ ਇਸ ਨੂੰ ਹਮੇਸ਼ਾ ਅਣਦੇਖਾ ਕਰਦਾ ਰਿਹਾ। ਅਧਿਕਾਰੀਆਂ ਨੇ ਕਿਹਾ ਕਿ ਆਖਿਰਕਾਰ ਨਿਗਮ ਦੇ ਵੱਲੋਂ ਕੀਤੀ ਗਈ ਕਾਰਵਾਈ ਦੇ ਹਿੱਸੇ ਵਜੋਂ ਉਹਨਾਂ ਦਾ ਹੁਣ ਘਰ ਢਾਹ ਦਿੱਤਾ ਗਿਆ। ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਨਗਰ ਨਿਗਮ ਦੀ ਇਸ ਕਾਰਵਾਈ ਦੇ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਲਈ ਪੁਲਿਸ ਤਾਇਨਾਤ ਕੀਤੀ ਗਈ ਹੈ। ਸਾਰੀ ਕਾਰਵਾਈ ਨਗਰ ਨਿਗਮ ਵਿਭਾਗ ਦੇ ਵੱਲੋਂ ਕੀਤੀ ਜਾ ਰਹੀ ਹੈ।
ਇਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ, ਨਾ ਓਨਰਸ਼ਿਪ ਦਾ ਜਾਂ ਨਾ ਨਾ ਨਕਸ਼ੇ ਦਾ।
ਕੋਈ ਨੋਟਿਸ ਵਗੈਰਾ ਵੀ?
ਹਾਂਜੀ, ਨੋਟਿਸ ਇਹਨਾਂ ਸਰਵ ਹੋਏ ਆ ਜੀ। ਜੋ ਪ੍ਰਸਕ੍ਰਾਈਬਡ ਹੈਗੀ ਹੈ ਕਾਰਵਾਈ, ਉਹ ਅਸੀਂ ਕਰਕੇ ਹੁਣ ਅਖੀਰ ਅਸੀਂ ਆਏ ਆ ਡੈਮੋਲੀਸ਼ਨ ਦੀ, ਔਰ ਜਿਹੜਾ ਇਹਨਾਂ ਦਾ ਜ਼ਿਆਦਾ ਇਲੀਗਲ ਪਾਰਟ ਹੈ, ਉਹ ਅਸੀਂ ਰਿਮੂਵ ਕਰ ਦੇਣਾ। ਹੋਰ ਹੋਰ ਦੱਸੋ।
ਇਹਨਾਂ ਦੇ ਉੱਪਰ ਕੋਈ ਨਸ਼ੇ ਨੁਸ਼ੇ ਨੂੰ ਵੀ ਲੈ ਕੇ?
ਨਹੀਂ, ਉਹ ਤੁਸੀਂ ਪੁਲਿਸ ਮਹਿਕਮੇ ਤੋਂ ਪੁੱਛੋ।
ਇਸ ਇਸ ਤੋਂ ਇਲਾਵਾ ਇਸ ਇਲਾਕੇ 'ਚ ਹੋਰ ਵੀ ਕੋਈ ਇਦਾਂ ਦੀ ਕੰਸਟਰਕਸ਼ਨ ਹੈਗੀ ਜਿਹੜੀ ਇਲੀਗਲ ਹੈ?
ਨਹੀਂ, ਜਿਹੜੀ ਸਾਡੇ ਕੋਲ ਆਈ ਹੈ ਸਾਡੇ ਨੋਟਿਸ ਵਿੱਚ, ਉਹ ਅਸੀਂ ਕਰ ਰਹੇ ਹਾਂ। ਠੀਕ।
ਕੀ ਨਾਮ ਕੀ ਜੀ ਆਪਣਾ?
ਮੇਰਾ ਇਕਬਾਲਪ੍ਰੀਤ ਸਿੰਘ ਰੰਧਾਵਾ, ਐਮਟੀ।
सर, आज जो कार्रवाई की जा रही है, ये कार्रवाई किस एफ I R और किस मामले के तहत की जा रही है?
ਅ, ਨਹੀਂ ਜੀ, ਇਹ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਪਲੱਸ ਜਿਹੜੇ ਐਮਟੀਪੀ ਹੈਗੇ ਆ, ਉਹਨਾਂ ਵੱਲੋਂ ਜਿਹੜੀ ਇਲੀਗਲ ਸਟਰਕਚਰਸ ਜਿਹੜੇ ਹੈਗੇ ਆ, ਉਹ ਆਇਡੈਂਟੀਫਾਈ ਕੀਤੇ ਜਾਂਦੇ ਆ ਜੀ, ਜਿਸ ਦੇ ਤਹਿਤ ਇਹਨਾਂ ਨੇ ਕੱਲ ਸਾਨੂੰ ਇੱਕ ਰੈਕੁਜੀਸ਼ਨ ਕੀਤੀ ਸੀਗੀ ਫੋਰਸ ਦੀ ਭਾਰਗੋ ਕੈਂਪ ਏਰੀਆ ਦੇ ਵਿੱਚ, ਤੇ ਉਸ ਦੇ ਤਹਿਤ ਅਸੀਂ ਅੱਜ ਜਿਹੜੀ ਇੱਥੇ ਫੋਰਸ ਜਿਹੜੀ ਇਹਨਾਂ ਨੂੰ ਮੁਹੱਈਆ ਕਰਾਈ ਹੈ, ਤਾਂ ਜੋ ਕਾਰਪੋਰੇਸ਼ਨ ਦੀ ਟੀਮ ਨੂੰ ਪਲੱਸ ਉਹਨਾਂ ਦੀ ਜਿਹੜੀ ਮਸ਼ੀਨਰੀ ਹੈ, ਉਹਨਾਂ ਦੀ ਸਿਕਿਉਰਿਟੀ ਅਸੀਂ ਇਨਸ਼ੋਰ ਕਰ ਸਕੀਏ, ਉਹਨਾਂ ਨੂੰ ਕੋਈ ਮਤਲਬ ਨੁਕਸਾਨ ਨਾ ਪਹੁੰਚਾ ਸਕੇ। ਤਾਂ ਕਰਕੇ ਅਸੀਂ ਜੋ ਅੱਜ ਇੱਥੇ ਮੌਕੇ ਤੇ ਉਹਨਾਂ ਨੂੰ
ਸਰ, ਕੋਈ ਨਸ਼ੇ ਰਿਲੇਟਡ ਤੇ ਕੋਈ ਅਹ, ਕਾਰਵਾਈ ਨਹੀਂ ਕੀਤੀ ਗਈ?
ਨਹੀਂ, ਫਿਲਹਾਲ ਜੀ ਉਹ ਅਸੀਂ ਆਇਡੈਂਟੀਫਾਈ ਕਰਨ ਵਾਲੀ ਚੀਜ਼ ਹੈਗੀ ਹੈ, ਉਹ ਰਿਕਾਰਡ ਚੈੱਕ ਕਰਕੇ। ਫਿਲਹਾਲ ਤਾਂ ਜੀ ਅਸੀਂ ਜੋ ਸਾਨੂੰ ਰੈਕੁਜੀਸ਼ਨ ਕੀਤੀ ਗਈ ਸੀਗੀ ਫੋਰਸ ਦੀ, ਅਸੀਂ ਉਹ ਇਹਨਾਂ ਦੀ ਟੀਮ ਦੀ ਸਿਕਿਉਰਿਟੀ ਵਾਸਤੇ ਅਸੀਂ ਫੋਰਸ ਇੱਥੇ ਡਿਪਲੋਏ ਕੀਤੀ ਹੈ।
ਸਰ, ਫੋਰਸ ਦੀ ਗੱਲ ਕਰੀਏ, ਕਿਹੜੇ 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 ਮੁਲਾਜ਼ਮ ਤੈਨਾਤ ਨੇ, ਕਿਹੜੇ ਕਿਹੜੇ ਅਫਸਰ ਨੇ?
ਇੱਥੇ ਹਾਂਜੀ, ਇੱਥੇ ਜੀ ਮ- ਮੇਰੇ ਨਾਲ ਤਿੰਨ ਐਸਐਚਓ ਹੈ ਜੀ। ਇੱਕ ਐਸਐਚਓ ਬਾਵਾ ਖੇਲ ਹੈਗੇ ਜੀ, ਐਸਐਚਓ ਭਾਰਗੋ ਕੈਂਪ ਹੈਗੇ ਆ ਤੇ ਐਸਐਚਓ ਡਿਵੀਜ਼ਨ ਨੰਬਰ ਛੇ ਹੈਗੇ ਆ ਜੀ, ਪਲੱਸ ਐਡੀਸ਼ਨਲ ਫੋਰਸ ਹੈਗੀ ਆ ਜੀ ਤਕਰੀਬਨ ਚਾਲੀ।
ਅ, ਗੱਲ ਕਰੀਏ ਇੱਕੋ ਕੋਠੀ ਡਿਮੋਲਿਸ਼ ਕਰਨੀ ਜਾਂ ਹੋਰ ਵੀ ਹੈਗੀ ਇਹਨਾਂ ਦੇ ਇਲੀਗਲ?
ਆ ਫਿਲਹਾਲ ਤਾਂ ਜੀ ਇਹਨਾਂ ਨੇ ਇਹੀ ਸਾਈਟ ਸਾਈਟ ਆਇਡੈਂਟੀਫਾਈ ਕੀਤੀ ਹੈ। ਜੇਕਰ ਕੋਈ ਹੋਰ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਆਇਡੈਂਟੀਫਾਈ ਕਰਕੇ ਡਿਊ ਪ੍ਰੋਸੀਜਰ ਫੋਲੋ ਕੀਤਾ ਹੋਊਗਾ, we will provide them security.
Sir ਜੀ, ਅ, ਸੂਤਰਾਂ ਸਾਰਾ ਜਿਹੜੀ ਕੋਠੀ ਹੈ ਜਿਹੜੀ ਡਿਮੋਲਿਸ਼ ਕਰ ਰਹੇ ਹੋ, ਉਹ ਵੀ ਇਸ ਨਸ਼ੇ ਦਾ ਪ- ਪਰਚੇ ਵਗੈਰਾ ਵੀ ਐਡਮਿਨਿਸਟ੍ਰੇਟ ਕਰਦੇ ਨੇ?
ਨਹੀਂ, ਉਹ ਦੇਖੋ, ਰਿਕਾਰਡ ਚੈੱਕ ਕਰਕੇ ਅਸੀਂ ਉਸ ਚੀਜ਼ ਨੂੰ ਕਲੀਅਰ ਕਰ ਪਾਵਾਂਗੇ।
ਉਸ ਤੋਂ ਬਾਅਦ ਤੁਹਾਡੇ ਵੀ ਕਾਰਵਾਈ ਕੀਤੀ ਜਾਵੇ ਤੁਹਾਡੇ ਵੱਲੋਂ ਵੀ?
ਨਹੀਂ ਨਹੀਂ, ਉਹ ਤਾਂ ਜਿਹੜਾ ਸਾਡਾ ਸੈਪਰੇਟ ਚੱਲਦਾ ਰਹਿੰਦਾ ਜੀ, ਅਸੀਂ ਐਫ ਆਈ ਆਰ ਰਜਿਸਟਰ ਕਰਦੇ ਰਹਿੰਦੇ ਹਾਂ, ਜੋ ਡਿਊ ਪ੍ਰੋਸੀਜਰ ਹੈ ਉਹਨੂੰ ਫੋਲੋ ਕਰਦੇ ਰਹਿੰਦੇ ਹਾਂ।
ਇਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਦਿੱਤਾ, ਨਾ ਓਨਰਸ਼ਿਪ ਦਾ ਜਾਂ ਨਾ ਨਾ ਨਕਸ਼ੇ ਦਾ।
ਕੋਈ ਨੋਟਿਸ ਵਗੈਰਾ ਵੀ ਦੇ?
ਹਾਂਜੀ, ਨੋਟਿਸ ਇਹਨਾਂ ਸਰਵ ਹੋਏ ਆ ਜੀ। ਜੋ ਪ੍ਰਸਕ੍ਰਾਈਬਡ ਹੈਗੀ ਹੈ ਕਾਰਵਾਈ, ਉਹ ਅਸੀਂ ਕਰਕੇ ਹੁਣ ਅਖੀਰ ਅਸੀਂ ਆਏ ਆ ਡੈਮੋਲੀਸ਼ਨ ਦੀ, ਔਰ ਜਿਹੜਾ ਇਹਨਾਂ ਦਾ ਜ਼ਿਆਦਾ ਇਲੀਗਲ ਪਾਰਟ ਹੈ, ਉਹ ਅਸੀਂ ਰਿਮੂਵ ਕਰ ਦੇਣਾ। ਹੋਰ ਹੋਰ ਦੱਸੋ।
ਇਹਨਾਂ ਦੇ ਉੱਪਰ ਕੋਈ ਨਸ਼ੇ ਨੁਸ਼ੇ ਨੂੰ ਵੀ ਲੈ ਕੇ ਕੋਈ?
ਨਹੀਂ, ਉਹ ਤੁਸੀਂ ਪੁਲਿਸ ਮਹਿਕਮੇ ਤੋਂ ਪੁੱਛੋ।
ਇਸ ਇਸ ਤੋਂ ਇਲਾਵਾ ਇਸ ਇਲਾਕੇ 'ਚ ਹੋਰ ਵੀ ਕੋਈ ਇਦਾਂ ਦੀ ਕੰਸਟਰਕਸ਼ਨ ਹੈਗੀ ਜਿਹੜੀ ਇਲੀਗਲ ਹੈ?
ਨਹੀਂ, ਜਿਹੜੀ ਸਾਡੇ ਕੋਲ ਆਈ ਹੈ ਸਾਡੇ ਨੋਟਿਸ ਵਿੱਚ, ਉਹ ਅਸੀਂ ਕਰ ਰਹੇ ਹਾਂ। ਠੀਕ।
ਕੀ ਨਾਮ ਕੀ ਜੀ ਆਪਣਾ?
ਮੇਰਾ ਇਕਬਾਲਪ੍ਰੀਤ ਸਿੰਘ ਰੰਧਾਵਾ, ਐਮਟੀਪੀ।